ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਆਪਾਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਿਆਨ ਬਾਰੇ ਗੱਲ ਕਰਨੀ ਹੈ। ਮੇਰੇ ਸਾਰੇ ਵੀਰ ਜੋ ਵੀ ਇਹ ਵੀਡੀਓ ਸੁਣਨ, ਉਹਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਪ੍ਰਧਾਨ ਮੰਤਰੀ ਜੀ ਨੇ ਕੱਲ ਰਾਜਸਥਾਨ ਵਿੱਚ ਇੱਕ ਚੋਣ ਸਭਾ ਵਿੱਚ ਬੋਲਦਿਆਂ ਬਿਆਨ ਦਿੱਤਾ ਵਾ ਕਿ ਜੇਕਰ ਕਾਂਗਰਸ ਦੀ ਅਗਵਾਈ ਵਾਲੀ ਇੰਡੀਆ ਗੱਠਜੋੜ ਦੀ ਸਰਕਾਰ ਬਣ ਗਈ ਦੇਸ਼ 'ਚ, ਤਾਂ ਉਹ ਬਹੁਗਿਣਤੀ ਭਾਈਚਾਰੇ ਤੋਂ ਸਾਰੀ ਜਾਇਦਾਦ ਖੋਹ ਕੇ ਉਹ ਵੱਧ ਜੰਮਣ ਵੱਧ ਬੱਚੇ ਜੰਮਣ ਵਾਲੇ ਭਾਈਚਾਰੇ ਨੂੰ ਦੇ ਦੇਣਗੇ। ਇਹ ਸਿੱਧਾ ਇਸ਼ਾਰਾ ਘੱਟ ਗਿਣਤੀ ਮੁਸਲਮਾਨਾਂ ਵੱਲ ਹੈ ਤੇ ਇਹ ਬਹੁਤ ਹੀ ਖਤਰਨਾਕ ਬਿਆਨ ਹੈ, ਜੋ ਦੇਸ਼ ਦੇ ਸੰਵਿਧਾਨ ਦੇ ਉਲਟ ਆ। ਧਰਮ ਨਿਰਪੱਖਤਾ ਜਿਹੜੀ ਦੇਸ਼ ਦੀ, ਜੋ ਸੰਵਿਧਾਨ ਦੇ ਵਿੱਚ ਕਹੀ ਗਈ ਹੈ ਗੱਲ ਧਰਮ ਨਿਰਪੱਖਤਾ ਦੀ, ਉਸ ਦੇ ਉਲਟ ਆ। ਤੇ ਪ੍ਰਧਾਨ ਮੰਤਰੀ ਦੇ ਜਿਸ ਅਹੁਦੇ ਤੇ ਬਿਰਾਜਮਾਨ ਹੈ ਸ੍ਰੀ ਸ੍ਰੀ ਨਰਿੰਦਰ ਮੋਦੀ ਜੀ, ਉਸ ਅਹੁਦੇ ਦੀ ਹੇਠੀ ਹੈ। ਉਸ ਅਹੁਦੇ ਦੇ ਨਾਲ ਇਹ ਬਿਆਨ ਬਿਲਕੁਲੋਂ ਵੀ ਮੇਲ ਨਹੀਂ ਖਾਂਦਾ। ਬਹੁਤ ਹੀ ਨੀਵੇਂ ਪੱਧਰ ਦਾ ਬਿਆਨ, ਬਹੁਤ ਨੀਵੇਂ ਪੱਧਰ ਦਾ ਬਿਆਨ ਪ੍ਰਧਾਨ ਮੰਤਰੀ ਵੱਲੋਂ ਇਹ ਦਿੱਤਾ ਗਿਆ ਵਾ, ਜਿਸ ਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਜਾਂਦੀ ਹੈ ਵੀ ਵੋਟਾਂ ਲੈਣ ਦੀ ਖਾਤਰ ਇਹ ਕਿੱਥੋਂ ਤੱਕ ਨਿਮਾਣਾ ਛੂਹ ਜਾਂਦੇ ਆ ਲੋਕ, ਜਿਹੜੇ ਰਾਜਨੀਤਿਕ ਪਾਰਟੀਆਂ ਦੇ ਆਗੂ ਆ। ਤੇ ਦੇਸ਼ ਦਾ ਪ੍ਰਧਾਨ ਮੰਤਰੀ ਜਦੋਂ ਇਸ ਤਰ੍ਹਾਂ ਦੀ ਭਾਸ਼ਾ ਵਰਤਦਾ ਤੇ ਉਹ ਅਤਿ ਨਿੰਦਣਯੋਗ ਹੈ। ਅਸਲ ਦੇ ਵਿੱਚ ਇੰਡੀਆ ਗੱਠਜੋੜ ਦੀ ਸਰਕਾਰ ਬਣ ਜੇ ਚਾਹੇ ਤੁਹਾਡੀ ਬਣ ਜੇ, ਤੁਸੀਂ ਜੋ ਸਹੀ ਦੇਸ਼ ਦੀਆਂ ਹਾਲਤਾਂ ਵਾ, ਜੋ ਅੱਜ ਸੋ ਜੋ ਸਹੀ ਦੇਸ਼ ਦੀ ਤਸਵੀਰ ਆ, ਉਹ ਲੋਕਾਂ ਸਾਹਮਣੇ ਕਦੀ ਵੀ ਨਹੀਂ ਲਿਆਉਣੀ। ਦੇਸ਼ ਦੇ ਵਿੱਚ ਵੱਖ-ਵੱਖ ਧਰਮਾਂ, ਜਾਤਾਂ, ਫਿਰਕਿਆਂ ਦੇ ਲੋਕ ਰਹਿੰਦੇ ਆ। ਉਹਨਾਂ ਦੀਆਂ ਵੱਖ-ਵੱਖ ਬੋਲੀਆਂ ਵਾ, ਵੱਖ-ਵੱਖ ਪਹਿਰਾਵੇ ਆ, ਵੱਖ-ਵੱਖ ਵੱਖ-ਵੱਖ ਕੌਮੀਅਤਾਂ ਵਾਂ ਦੀਆਂ, ਵੱਖਰਾ ਉਹਨਾਂ ਦਾ ਸੱਭਿਆਚਾਰ ਹੈ, ਵੱਖਰਾ ਵਿਰਸਾ ਵਾ। ਤੇ ਉਹ ਸਾਰੇ ਹੀ ਬੜੇ ਪਿਆਰ ਦੇ ਨਾਲ ਤੇ ਬੜੇ ਸਤਿਕਾਰ ਦੇ ਨਾਲ, ਆਪਸੀ ਮਿਲਵਰਤਨ ਦੇ ਨਾਲ ਭਾਈਚਾਰਾ ਬਣਾ ਕੇ ਰਹਿ ਰਹੇ ਆ। ਉਹਨਾਂ 'ਚ ਆਪਸ 'ਚ ਕੋਈ ਕੁੜੱਤਣ ਨਹੀਂ ਹੈਗੀ ਕਿਸੇ ਕਿਸਮ ਦੀ। ਇਹ ਕੁੜੱਤਣ ਤੁਸੀਂ ਰਾਜਨੀਤਿਕ ਲਾਭਾਂ ਦੇ ਲਈ, ਤੁਸੀਂ ਜਿਹੜੇ ਖੌਤੀ ਰਾਜਨੇਤਾ ਬਣੇ ਫਿਰਦੇ ਜੋ, ਤੁਸੀਂ ਪਾਉਂਦੇ ਜੋ।
ਤੇ ਅਸਲ ਦੇ ਵਿੱਚ ਝਗੜਾ ਧਰਮਾਂ, ਜਾਤਾਂ, ਫਿਰਕਿਆਂ ਦੇ ਵਿੱਚ ਨਹੀਂ ਹੈਗਾ। ਅਸਲ ਦੇ ਵਿੱਚ ਜਿਹੜੀਆਂ ਨੀਤੀਆਂ ਤੁਸੀਂ ਦੇਸ਼ ਦੇ ਵਿੱਚ ਲਾਗੂ ਕੀਤੀਆਂ ਪਿਛਲੇ ਸਤੱਤਰ ਸਾਲ ਤੋਂ, ਜੋ ਕਾਰਪੋਰੇਟ ਕਾਰਪੋਰੇਟ ਪੱਖੀ ਮਾਡਲ ਲਾਗੂ ਕੀਤਾ, ਸਰਮਾਏਦਾਰੀ ਨਿਜ਼ਾਮ ਲਾਗੂ ਕੀਤਾ ਵਾ, ਜੋ ਸਾਮਰਾਜ ਦੀ ਨਾ ਬਸਤੀ ਇਹ ਦੇਸ਼ ਬਣਿਆ ਹੋਇਆ ਵਾ, ਸਾਮਰਾਜ ਇਸ ਨੂੰ ਕੰਟਰੋਲ ਕਰ ਰਿਹਾ ਵਾ, ਤੇ ਜਿਸ ਤਰੀਕੇ ਦੇ ਨਾਲ ਪਿਛਲੇ ਸੱਤਰ ਸਾਲਾਂ 'ਚ ਪਾੜਾ ਵਧਿਆ ਵਾ, ਆਰਥਿਕ ਪਾੜਾ ਵਧਿਆ ਵਾ, ਉਹਦੇ ਨਾਲ ਦੋ ਭਾਰਤ ਬਣ ਗਿਆ, ਦੋ ਵਰਗਾਂ 'ਚ ਲੋਕ ਵੰਡੇ ਗਏ ਆ। ਉਹ 'ਚ ਜਾਤਾਂ ਪਾਤਾਂ ਧਰਮ ਦਾ ਕੋਈ ਸਵਾਲ ਨਹੀਂ, ਫਿਰਕਿਆਂ ਦਾ ਕੋਈ ਸਵਾਲ ਨਹੀਂ ਹੈਗਾ। ਉਹ ਇੱਕ ਵਰਗ ਆ ਭਾਈ ਲਾਲੂਆਂ ਦਾ, ਇੱਕ ਵਰਗ ਆ ਭਾਈ ਮਲਕ ਭਾਗੂਆਂ ਦਾ, ਇੱਕ ਵਰਗ ਮਲਕ ਭਾਗੂਆਂ ਦਾ ਤੇ ਇੱਕ ਵਰਗ ਭਾਈ ਲਾਲੂਆਂ ਦਾ। ਮਲਕ ਭਾਗੂਆਂ ਦਾ ਜਿਹੜਾ ਵਰਗ ਉਹ ਇੱਕ ਪਰਸੈਂਟ ਹੈ ਤੇ ਭਾਈ ਲਾਲੂਆਂ ਦਾ ਜਿਹੜਾ ਵਰਗ ਹੈ ਉਹ ਨੜਿਨਵੇਂ ਪਰਸੈਂਟ, ਇੱਕ ਸੌ ਚਾਲੀ ਕਰੋੜ ਲੋਕ ਹੈ। ਤੇ ਚਾਲੀ ਪਰਸੈਂਟ ਚਾਲੀ ਪਰਸੈਂਟ ਜਿਹੜੀ ਜਾਇਦਾਦ ਆ ਉਹ ਇੱਕ ਪਰਸੈਂਟ ਲੋਕਾਂ ਕੋਲ ਹੈ, ਮਲਕ ਭਾਗੋਂ ਕੋਲ ਪਹੁੰਚ ਚੁੱਕੀ ਹੈ, ਤੇ ਬਾਕੀ ਲੋਕ ਇੱਥੇ ਦੋ ਵੇਲੇ ਦੀ ਰੋਟੀ ਤੋਂ ਵੀ ਆਤਰ ਆ, ਬਹੁਤ ਮਾੜੀਆਂ ਹਾਲਤਾਂ ਜ਼ਿੰਦਗੀ ਬਤੀਤ ਕਰ ਰਹੇ ਆ। ਨਾ ਉਹਨਾਂ ਨੂੰ ਰੁਜ਼ਗਾਰ ਆ, ਨਾ ਕੋਈ ਉਹਨਾਂ ਨੂੰ ਕੋਈ ਸਿੱਖਿਆ ਦਾ ਪ੍ਰਬੰਧ ਆ, ਨਾ ਕੋਈ ਉਹਨਾਂ ਦਾ ਕਿਸੇ ਕਿਸਮ ਦਾ ਹੋਰ ਪ੍ਰਬੰਧ ਆ। ਉਹ ਰੋਟੀ ਕੱਪੜਾ ਮਕਾਨ ਤੋਂ ਆਤਰ ਆ, ਸੜਕਾਂ ਤੇ ਜੰਮਦੇ, ਸੜਕਾਂ ਤੇ ਮਰ ਜਾਂਦੇ ਆ। ਇਹ ਆ ਸਵਾਲ, ਅਸਲ ਆ ਸਵਾਲ ਆ। ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਆ, ਸਰਕਾਰ ਕਿਸੇ ਦੀ ਆ ਜੇ, ਸਰਕਾਰ ਕਿਸੇ ਦੀ ਵੀ ਆ ਜੇ, ਉਹ ਇੱਕ ਪਰਸੈਂਟ ਮਲਕ ਭਾਗੋਂ ਨੂੰ ਪਛਾਣੋ ਦੇਸ਼ ਦੇ ਵਿੱਚ, ਜਿਹੜੇ ਕਾਰਪੋਰੇਟ ਆ, ਜਿਹੜੇ ਇੱਕ ਸੌ ਬਾਹਠ ਘਰਾਣੇ ਆ, ਜਿਨ੍ਹਾਂ ਦੀ ਇੱਕ ਦੀ ਇੱਕ ਇੱਕ ਦੀ ਇਕੱਲੇ ਇਕੱਲੇ ਦੀ ਜਿਹੜੀ ਪੂੰਜੀ ਆ, ਜਾਇਦਾਦ ਆ, ਉਹ ਪਚਾਸੀ ਅਰਬ ਡਾਲਰ, ਪਚਾਸੀ ਅਰਬ ਤੋਂ ਵੱਧ ਚੁੱਕੀ ਆ। ਚਾਲੀ ਹਜ਼ਾਰ ਕੰਪਨੀ ਦੇਸ਼ 'ਚ ਕੰਮ ਕਰ ਰਹੀ ਆ, ਜੋ ਸਾਰੇ ਦੇਸ਼ ਦੇ ਧਨ ਤੇ ਕਬਜ਼ਾ ਕਰਕੇ ਬੈਠੀ ਹੋਈ ਆ। ਜਿਹੜੇ ਰਾਜਨੇਤਾ ਵਾ, ਉਹਨਾਂ ਨੇ ਪਿਛਲੇ ਸੱਤਰਾਂ ਸਾਲਾਂ 'ਚ ਭਾਵੇਂ ਕਿਸੇ ਪਾਰਟੀ ਦੇ ਰਹਿਣ, ਉਹਨਾਂ ਲੁੱਟ ਕੇ ਅਰਬਾਂ ਖਰਬਾਂ ਦੀਆਂ ਜਾਇਦਾਦਾਂ ਬਣਾਈਆਂ ਵਾ, ਅਫਸਰਸ਼ਾਹੀ ਨੇ ਜਾਇਦਾਦਾਂ ਬਣਾਈਆਂ ਵਾ, ਚਾਹੇ ਉਹ ਰਿਟਾਇਰ ਆ ਚਾਹੇ ਹੋਣ ਵਾਲੀ ਆ। ਇਸ ਤਰ੍ਹਾਂ ਮਾਫੀਆ ਗਰੁੱਪ ਆ, ਇਸ ਤਰ੍ਹਾਂ ਹੋਰ ਜਿਹੜੇ ਦੋ ਨੰਬਰ ਦਾ ਧੰਦਾ ਕਰਨ ਵਾਲੇ ਆ, ਉਹਨਾਂ ਕੋਲ ਜਾਇਦਾਦਾਂ ਵਾ। ਉਹ ਇੱਕ ਵਰਗ ਆ, ਉਹ ਇੱਕ ਪਰਸੈਂਟ ਉਹ ਮਲਕ ਭਾਗੋ ਆ। ਸਾਡੇ ਆ ਅਸੀਂ ਤੁਹਾਨੂੰ ਇਹ ਕਹਿੰਦੇ ਆ, ਸਰਕਾਰ ਜਿਹਦੀ ਵੀ ਆ ਜੇ, ਜਿਹਦੀ ਵੀ ਸਰਕਾਰ ਆਵੇ, ਉਹ ਇਹਨਾਂ ਦੀ ਪਛਾਣ ਕਰੇ, ਇਹਨਾਂ ਦੀਆਂ ਜਾਇਦਾਦਾਂ ਇੱਕ ਪਰਸੈਂਟ ਮਲਕ ਭਾਗੋ ਦੇ ਜਾਇਦਾਦਾਂ ਜ਼ਬਤ ਕਰਕੇ ਤੇ ਨੜਿਨਵੇਂ ਪਰਸੈਂਟ ਭਾਈ ਲਾਲੂਆਂ ਨੂੰ, ਲਾਲੂਆਂ ਦੇ ਵਿੱਚ ਉਹ ਜਾਇਦਾਦਾਂ ਵੰਡੀਆਂ ਜਾਣ।
ਨੜਿਨਵੇਂ ਪਰਸੈਂਟ ਭਾਈ ਲਾਲੋਆਂ ਚੋਂ ਜਾਇਦਾਦਾਂ ਵੰਡੀਆਂ ਜਾਣ, ਤਾਂ ਜੋ ਉਹ ਵੀ ਆਪਣੀ ਰੋਜੀ ਰੋਟੀ ਜਿਹੜੀ ਆ ਉਹ ਕਮਾ ਸਕਣ, ਆਪਣੇ ਪਰਿਵਾਰ ਪਾਲ ਸਕਣ, ਆਪਣੇ ਬੱਚੇ ਪਾਲ ਸਕਣ, ਤਾਂ ਆਪਣੀ ਜ਼ਿੰਦਗੀ ਜਿਹੜੀ ਆ ਤੌਣ ਉੱਚੀ ਕਰਕੇ ਜੀ ਸਕਣ, ਆਪਣੀ ਜ਼ਿੰਦਗੀ ਵਧੀਆ ਉਹ ਬਤੀਤ ਕਰ ਸਕਣ ਤੇ ਦੇਸ਼ 'ਚ ਬਰਾਬਰਤਾ ਹੋਵੇ ਤੇ ਸਾਰੇ ਹੀ ਭਾਈਚਾਰਾ ਬਣੇ, ਸਭ ਕੁਝ ਬਣੇ। ਇਹ ਜਿਹੜਾ ਬ- ਜਿਹੜਾ ਇਹ ਧਰਮਾਂ ਜਾਤਾਂ ਧਰਮਾਂ ਦੇ ਆਧਾਰ ਤੇ, ਧਰਮਾਂ ਜਾਤਾਂ ਫਿਰਕੇ ਦੇ ਆਧਾਰ ਤੇ ਭਾਈਚਾਰੇ ਨੂੰ ਨਾ ਵੰਡੋ, ਸਮਾਜ ਨੂੰ ਨਾ ਵੰਡੋ। ਉਹ ਉਹਨਾਂ ਦੀ ਆਇਡੈਂਟੀਟੀ, ਉਹਨਾਂ ਦੀ ਪਛਾਣ ਹੈ, ਉਹਨਾਂ ਦੀ ਪਛਾਣ ਉਸੇ ਤਰ੍ਹਾਂ ਪਹਿਲਾਂ ਦੀ ਤਰ੍ਹਾਂ ਬਣੀ ਰਵੇ, ਉਹਨਾਂ ਨੂੰ ਆਪਣੀ ਇਜਾਜ਼ਤ ਹੋਵੇ ਹਰ ਇੱਕ, ਪਰ ਜਿਹੜੀ ਆਰਥਿਕ ਕਾਣੀ ਵੰਡ ਆ ਉਹ ਬੰਦ ਕੀਤੀ ਜਾਵੇ, ਆਰਥਿਕ ਕਾਣੀ ਵੰਡ ਖਤਮ ਕੀਤੀ ਜਾਵੇ ਤੇ ਮਲਕ ਭਾਗੋਂ ਦੀ ਜਾਇਦਾਦ ਜਿਹੜੀ ਜ਼ਬਤ ਕਰਕੇ ਉਹ ਗਰੀਬਾਂ 'ਚ ਵੰਡੀ ਜਾਵੇ। ਉਹ ਕੰਮ ਕਰਨ ਵਾਲਾ ਵਾ ਪ੍ਰਧਾਨ ਮੰਤਰੀ ਜੀ, ਉਹ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।